ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇ ਐਸ ਪੰਚਕਾਲੇ ਕੇ। ਅੱਜ ਆਪਾਂ ਪਹੁੰਚੇ ਜੀ ਜੋਗੀ ਪੀਰ ਬਾਬੇ ਦੇ ਮੇਲੇ ਮੇਲੇ ਤੇ, ਜੋ ਭੋਪਾਲ ਤੇ ਇੱਧਰ ਆਪਣਾ ਹੈਗਾ ਗਾ ਜੀ ਜੋਗਾ ਰੱਲਾ ਹੈ ਨਾ, ਉੱਥੇ ਇਹ ਮੇਲਾ ਲੱਗਦਾ। ਇੱਧਰ ਤੁਸੀਂ ਸਬੀਲ ਦੇਖ ਸਕਦੇ ਹੋ ਲੱਗੀ ਵੀ ਹੈ, ਮੱਤੀ ਵਾਲੇ ਵੀਰਾਂ ਦੀ ਪਾਣੀ ਦੀ ਸਬੀਲ ਲੱਗੀ ਵੀ ਹੈ। ਗਰਮੀ ਦਾ ਮੌਸਮ ਹੈ, ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਇਸ ਕਰਕੇ ਵੀਰਾਂ ਨੇ ਠੰਡੇ ਪਾਣੀ ਦੀ ਸਬੀਲ ਲਾਈ ਵੀ ਹੈ। ਸੋ ਬਾਈਆਂ ਦਾ ਧੰਨਵਾਦ ਹੈ ਮੱਤੀ ਪਿੰਡ ਤੋਂ। ਬਾਕੀ ਤੁਸੀਂ ਸਾਰੀ ਆਉਣ ਜਾਣ ਵਾਲੀ ਸੰਗਤ ਦੇ ਦਰਸ਼ਨ ਕਰ ਸਕਦੇ ਹੋ ਜੀ। ਤੇ ਮੱਤੀ ਪਿੰਡ ਤੋਂ ਨੇ ਬਾਈ ਜਿਨ੍ਹਾਂ ਨੇ ਪਾਣੀ ਦੀ ਸਬੀਲ ਲਾਈ ਹੈ, ਤੇ ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ ਹੈ ਨਾ, ਜਿਹੜੇ ਨੌਜਵਾਨ ਵੀਰ ਰਲ ਮਿਲ ਕੇ ਇਸ ਤਰ੍ਹਾਂ ਦੀ ਸੇਵਾ ਕਰਦੇ ਨੇ। ਸੋ ਹੁਣ ਤੁਹਾਨੂੰ ਦਿਖਾਵਾਂਗੇ ਸਾਰੇ ਜੋਗੀ ਪੀਰ ਮੇਲੇ ਦੇ ਵਿਊ। ਕਰਿਓ ਜੀ ਦਰਸ਼ਨ ਬਾਬਾ ਜੋਗੀ ਪੀਰ ਜੀ ਦੇ ਮੇਲੇ ਦੇ। ਆਉਣ ਵਾਲੀ ਸੰਗਤ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਹੈਗਾ ਮੇਨ ਰਸਤਾ ਜੋ ਜੋਗੀ ਪੀਰ ਬਾਬਾ ਜੀ ਦੇ ਦਰ ਤੇ ਜਾਂਦਾ। ਕਰ ਲਿਓ ਦਰਸ਼ਨ। ਅੱਜ ਜੋਗੀ ਪੀਰ ਬਾਬਾ ਜੀ ਦੇ ਮੇਲੇ ਤੇ ਆਪਾਂ ਪਹੁੰਚੇ ਪਏ ਆਂਗੇ। ਸੋ ਸਾਰੀ ਸੰਗਤ ਦਾ ਧੰਨਵਾਦ ਹੈ ਜੋ ਮੇਰੇ ਚੈਨਲ ਨੂੰ ਫੋਲੋ ਕਰਦੇ ਨੇ, ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਕਰਦੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰਦੇ ਨੇ। ਬਣੇ ਰਿਹਾ ਕਰੋ ਚੈਨਲ ਦੇ ਨਾਲ। ਇੱਧਰ ਬੀਬੀਆਂ ਭੈਣਾਂ ਤੁਸੀਂ ਦੇਖ ਸਕਦੇ ਹੋ ਸੇਵਾ ਕਰਦੀਆਂ ਨਾ। ਇੱਧਰਲੇ ਪਾਸੇ ਵੀ ਪਾਣੀ ਦੀ ਸਬੀਲ ਲੱਗੀ ਵੀ ਹੈ, ਠੰਡੇ ਪਾਣੀ ਦੀ ਸਬੀਲ। ਆਪ ਜੀ ਨੂੰ ਪਤਾ ਹੀ ਹੈ ਗਰਮੀ ਦਾ ਮੌਸਮ ਹੈ ਬਹੁਤ ਜ਼ਿਆਦਾ ਹੈ ਨਾ, ਇਸ ਕਰਕੇ ਠੰਡੇ ਪਾਣੀ ਦੀਆਂ ਸਬੀਲਾਂ ਥਾਂ ਥਾਂ ਲੱਗੀਆਂ। ਇੱਧਰ ਤੁਸੀਂ ਦੇਖ ਸਕਦੇ ਹੋ ਜੀ ਜੋੜੇ ਘਰ, ਜੋੜੇ ਇੱਥੇ ਤੁਸੀਂ ਜਮ੍ਹਾਂ ਕਰਵਾ ਕੇ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਜਾ ਸਕਦੇ ਹੋ। ਜੋੜੇ ਇੱਥੇ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਮੇਨ ਰਸਤਾ ਇਹ, ਮੇਨ ਰਸਤੇ ਦੇ ਵਿੱਚ ਪਾਣੀ ਦੀਆਂ ਸਬੀਲਾਂ ਵੀ ਥਾਂ ਥਾਂ 'ਤੇ ਲੱਗੀਆਂ ਹੋਈਆਂ ਨੇਗੀਆਂ ਅਤੇ ਜੋੜੇ ਘਰ ਵੀ ਜਗ੍ਹਾ ਜਗ੍ਹਾ 'ਤੇ ਬਣੇ ਪਏ ਨੇ, ਜਿੱਥੇ ਤੁਸੀਂ ਆਪਣੇ ਜੁੱਤੇ ਜਮ੍ਹਾਂ ਕਰਵਾ ਕੇ ਜਾ ਸਕਦੇ ਹੋ। ਠੰਡੇ ਪਾਣੀ ਦੀ ਸਬੀਲ ਹਰ ਇੱਕ ਪਾਸੇ ਹਰ ਇੱਕ ਜਗ੍ਹਾ 'ਤੇ ਲੱਗੀ ਵੀ ਹੈ। ਬਹੁਤ ਸੋਹਣੀ ਗੱਲ ਹੈ ਜੋ ਸੇਵਾ ਕਰਦੇ ਨੇ ਮੇਰੇ ਵੀਰ। ਆਪਾਂ ਸਾਰੀਆਂ ਹੀ ਸੰਗਤਾਂ ਦੇ ਤੁਹਾਨੂੰ ਕਰਵਾ ਰਹੇ ਹਾਂ ਜੀ ਦਰਸ਼ਨ। ਜੋਗੀ ਪੀਰ ਬਾਬਾ ਜੀ ਦੇ ਦਰਸ਼ਨ ਕਰਵਾਵਾਂਗੇ। ਇੱਧਰ ਵੀ ਸਟੈਂਡ ਜੋੜਾ ਘਰ ਬਣਿਆ ਹੋਇਆ ਵੀਰਾਂ ਨੇ, ਇਹਨਾਂ ਨੇ ਵੀ ਸਟੈਂਡ ਲਾਇਆ ਹੋਇਆ ਜਿੱਥੇ ਤੁਸੀਂ ਜੁੱਤੇ ਜਮ੍ਹਾਂ ਕਰਵਾ ਕੇ ਦਰਸ਼ਨਾਂ ਵਾਸਤੇ ਜਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈ, ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਹਰ ਛੇ ਮਹੀਨਿਆਂ ਬਾਅਦ, ਹਰ ਇੱਕ ਛੇ ਮਹੀਨਿਆਂ ਬਾਅਦ ਇਹ ਮੇਲਾ ਲੱਗਦਾ ਹੈ ਜੋਗੀ ਪੀਰ ਬਾਬੇ ਜੀ ਦਾ। ਇੱਥੇ ਜੋ ਸੰਗਤ ਆਉਂਦੇ ਨੇ, ਆਲੇ ਦੁਆਲੇ ਪਿੰਡਾਂ ਦੇ ਲੋਕ ਆਉਂਦੇ ਨੇਗੇ, ਦੂਰੋਂ ਨੇੜੋਂ ਚੱਲ ਕੇ ਲੋਕ ਆਉਂਦੇ ਨੇਗੇ ਬਾਬਾ ਜੀ ਦੇ ਦਰਸ਼ਨਾਂ ਵਾਸਤੇ। ਜੋ ਵੀ ਇੱਥੇ ਮਨੋਕਾਮਨਾ ਲੈ ਕੇ ਆਉਂਦੇ ਨੇ, ਉਹ ਹਰ ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਲੋਕ ਇੱਥੇ ਆਉਂਦੇ ਨੇ ਸਰਧਾ ਦੇ ਫੁੱਲ ਲੈ ਕੇ, ਸਰਧਾ ਦੇ ਫੁੱਲ ਲੈ ਕੇ ਇੱਥੇ ਆਉਂਦੇ ਨੇ। ਜੋ ਹਰ ਇੱਕ ਮਨੋਕਾਮਨਾ ਹਰ ਇੱਕ ਵਿਅਕਤੀ ਦੀ ਪੂਰੀ ਹੁੰਦੀ ਹੈ। ਇਸ ਕਰਕੇ ਉਸ ਤੋਂ ਬਾਅਦ ਵਿੱਚ ਦਰਸ਼ਨ ਮੇਲਿਆਂ ਵਾਸਤੇ ਪਹੁੰਚਦੇ ਨੇ ਜੀ ਜੋਗੀ ਪੀਰ। ਇੱਧਰ ਤਲਿਆ ਗਾ, ਆਪਾਂ ਤਲਿਆ ਦੇ ਵੀ ਤੁਹਾਨੂੰ ਕਰਵਾਵਾਂਗੇ ਦਰਸ਼ਨ। ਇੱਕ ਵਾਰੀ ਇੱਧਰ ਚਾਰ ਸਫੇਰੇ ਤੁਸੀਂ ਮਾਰ ਲਓ ਨਿਗਾਹ।
ਜਿੰਨੇ ਵੀ ਇੱਥੇ ਜੋ ਵੀ ਜਗ੍ਹਾ ਬਣੀਆਂ ਹੋਈਆਂ ਨੇ, ਸਾਰਿਆਂ ਦੇ ਤੁਹਾਨੂੰ ਦਰਸ਼ਨ ਜ਼ਰੂਰ ਕਰਵਾਵਾਂਗੇ ਜੀ। ਬਣੇ ਰਹੋ ਵੀਡੀਓ ਦੇ ਨਾਲ। ਹੁਣ ਇੱਕ ਵਾਰ ਤੁਹਾਨੂੰ ਇੱਧਰ ਪੁਲਿਸ ਕਰਮਚਾਰੀ ਵੀਰ ਵੀ ਖੜ੍ਹੇ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ, ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਤੁਹਾਨੂੰ ਕਰਵਾ ਦਿੰਦੇ ਹਾਂ ਜੀ ਦਰਸ਼ਨ ਇੱਕ ਵਾਰੀ ਲੰਗਰ ਦੇ, ਹੈ ਨਾ, ਕਿਉਂਕਿ ਮੇਲੇ 'ਤੇ ਆਏ ਹਾਂ, ਲੰਗਰ ਦੇ ਦਰਸ਼ਨ ਕਰਵਾਉਣੇ ਵੀ ਬਹੁਤ ਜ਼ਰੂਰੀ ਹੁੰਦੇ ਨੇ। ਜੋ ਵੀ ਸੰਗਤ ਆਉਂਦੀ ਹੈ ਘਰੋਂ, ਕਈ ਵਾਰ ਆਪਾਂ ਪ੍ਰਸ਼ਾਦਾ ਪਾਣੀ ਨਹੀਂ ਛਕ ਕੇ ਆਉਂਦੇ, ਤਾਂ ਤੁਹਾਨੂੰ ਉਹ ਵੀ ਦਿਖਾ ਦਈਏ ਕਿ ਲੰਗਰ ਪਾਣੀ ਦਾ ਵੀ ਪੂਰਾ ਵਧੀਆ ਇੱਥੇ ਪ੍ਰਬੰਧ ਹੁੰਦਾ ਜੀ। ਗੁਰ ਆਪਣੇ ਪ੍ਰਬੰਧਕ ਕਮੇਟੀ ਵੱਲੋਂ ਵਧੀਆ ਲੰਗਰ ਦਾ ਪ੍ਰਬੰਧ ਹੁੰਦਾ। ਇੱਧਰ ਦੇਖ ਸਕਦੇ ਹੋ ਤੁਸੀਂ, ਸੇਵਾਦਾਰ ਸੇਵਾ ਕਰ ਰਹੇ ਨੇ। ਜੂਠੇ ਬਰਤਨ ਜੋ ਆਉਂਦੇ ਨੇ, ਉਹਨਾਂ ਦੀ ਸਾਫ਼ ਸਫਾਈ ਨਾਲ ਦੀ ਨਾਲ। ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ, ਦੂਰੋਂ ਨੇੜੇ ਸੰਗਤ ਬਹੁਤ ਜ਼ਿਆਦਾ ਪਹੁੰਚਦੀ ਹੈ ਇੱਥੇ। ਭੀੜ ਤੁਸੀਂ ਦੇਖ ਹੀ ਸਕਦੇ ਹੋ ਕੈਮਰੇ ਦੇ ਵਿੱਚ ਨਾ, ਕਿੰਨੀ ਜ਼ਿਆਦਾ ਭੀੜ ਹੈ ਇੱਥੇ। ਬਰਤਨ ਸਾਫ਼ ਹੋਣ ਤੋਂ ਬਾਅਦ ਦੇ ਵਿੱਚ ਇੱਥੋਂ ਬਰਤਨ ਲੈਤੇ ਜਾਂਦੇ ਨੇ, ਤਾਂ ਕਰਕੇ ਇੰਨੀ ਭੀੜ ਹੈ ਇੱਥੇ। ਬਾਕੀ ਆਪਾਂ ਲੰਗਰ ਦੇ ਵਿੱਚ, ਲੰਗਰ ਦੇ ਅੰਦਰ ਚੱਲ ਕੇ ਤੁਹਾਨੂੰ ਇੱਕ ਵਾਰੀ ਲੰਗਰ ਦਾ ਦ੍ਰਿਸ਼ ਵੀ ਜ਼ਰੂਰ ਦਿਖਾਵਾਂਗੇ। ਮਾਰ ਲਓ ਨਿਗਾਹ ਜੀ, ਦੇਖ ਸਕਦੇ ਹੋ ਤੁਸੀਂ ਦੂਰ ਦੂਰ ਤੱਕ, ਜਿੱਥੇ ਤੱਕ ਕੈਮਰੇ ਦੀ ਨਜ਼ਰ ਜਾਂਦੀ ਹੈ ਉੱਥੇ ਤੱਕ ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ, ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਬੈਠੀ ਹੈਗੀ। ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਜੋ ਪ੍ਰਸ਼ਾਦਾ ਪਾਣੀ ਛਕ ਰਹੀ ਹੈ ਨਾ। ਅਤੇ ਲੰਗਰਾਂ ਦੇ ਵਿੱਚ ਤਕਰੀਬਨ ਦੇਖਿਆ ਤੁਸੀਂ ਇਕੱਠ ਹੁੰਦਾ ਹੀ ਹੈ ਇੱਥੇ, ਪਰ ਬਹੁਤ ਜ਼ਿਆਦਾ ਇਕੱਠ ਹੈ। ਬਾਬਾ ਜੋਗੀ ਪੀਰ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਜੋ ਲਗਾਏ ਜਾਂਦੇ ਨੇ, ਦੂਰੋਂ ਨੇੜੇ ਜੋ ਸੰਗਤ ਆਉਂਦੀ ਆ, ਉਹ ਆਪਣੀ ਸਰਧਾ ਮੁਤਾਬਕ ਇੱਥੇ ਦਾਨ ਪੁੰਨ ਵੀ ਜ਼ਰੂਰ ਕਰਕੇ ਜਾਂਦੇ ਨੇ। ਬੋਰਡ ਜੋਗੀ ਪੀਰ ਬਾਬਾ ਜੀ ਦਾ। ਦਰਸ਼ਨ ਕਰਨ ਤੋਂ ਪਹਿਲਾਂ ਜਾਂ ਦਰਸ਼ਨ ਕਰਨ ਤੋਂ ਬਾਅਦ 'ਚ ਇਸ ਤਲਾਅ 'ਤੇ ਵੀ ਜ਼ਰੂਰ ਸੰਗਤ ਪਹੁੰਚਦੀ ਹੈ। ਆਪਣੇ ਇਸ਼ਨਾਨ ਕਰਕੇ, ਮੂੰਹ ਹੱਥ ਧੋ ਕੇ ਇਸ ਤਲਾਅ 'ਤੇ ਲਾਜ਼ਮੀ ਪਹੁੰਚਦੇ ਨੇ ਅਤੇ ਇੱਥੇ ਵੀ ਇਸ਼ਨਾਨ ਕਰਕੇ ਜਾਂਦੇ ਨੇ, ਮੂੰਹ ਹੱਥ ਧੋ ਕੇ ਜਾਂਦੇ ਨੇ। ਉਸ ਤੋਂ ਬਾਅਦ ਦੇ ਵਿੱਚ ਦਰਸ਼ਨ ਵੀ ਕਰਦੇ ਨੇ ਜੋਗੀ ਪੀਰ ਬਾਬਾ ਜੀ ਦੇ। ਕੁਝ ਸੰਗਤਾਂ ਪਹਿਲਾਂ ਤਲਾਅ 'ਤੇ ਪਹੁੰਚਦੇ ਨੇ, ਕੁਝ ਸੰਗਤਾਂ ਬਾਅਦ 'ਚੋਂ ਤਲਾਅ 'ਤੇ ਪਹੁੰਚਦੀਆਂ ਨੇਗੀਆਂ ਜੀ। ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ, ਜੋ ਵੀ ਬਾਜ਼ਾਰ ਲੱਗਿਆ ਪਿਆ, ਖੇਡਾਂ ਖਿਡੌਣਿਆਂ ਦੀਆਂ ਦੁਕਾਨਾਂ। ਇਸ ਨਿਕਾਸੀ ਗੇਟ ਵੱਲ ਆਪਾਂ ਜਾ ਰਹੇ ਹਾਂ ਹੁਣ ਵਾਪਸ ਹੀ ਦੂਸਰੀ ਸਾਈਡ। ਇਹ ਵੀ ਤੁਹਾਨੂੰ ਦਿਖਾ ਦਈਏ ਜੋ ਦੁਕਾਨਾਂ ਲੱਗੀਆਂ ਵੀਆਂ ਨੇ ਬੱਚਿਆਂ ਦੇ ਖਿਡੌਣਿਆਂ ਦੀਆਂ। ਅਤੇ ਬਾਕੀ ਹੋਰ ਵੀ ਮੇਲਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੋ ਵੀ ਦੁਕਾਨਾਂ ਲੱਗਦੀਆਂ ਨੇਗੀਆਂ, ਉਹ ਦੁਕਾਨਾਂ ਦੇਖ ਸਕਦੇ ਹੋ। ਲੇਡੀਜ਼ ਸਮਾਨ ਦੀਆਂ ਦੁਕਾਨਾਂ, ਕਾਂਟੇ ਵਗੈਰਾ, ਬਹੁਤ ਸੋਹਣੀਆਂ ਸਜਾਈਆਂ ਵੀਆਂ ਦੁਕਾਨਾਂ ਨੇ ਇੱਥੇ। ਅਤੇ ਬੱਚਿਆਂ ਦੇ ਖਿਡੌਣਿਆਂ ਦੀ ਆਪਾਂ ਗੱਲ ਕਰੀਏ, ਸਿੱਧੂ ਮੂਸੇਵਾਲੇ ਬਾਈ ਦੇ ਸਟਿੱਕਰ ਵੀ ਲੱਗੇ ਪਏ ਨੇ ਟਰੈਕਟਰਾਂ ਦੇ ਉੱਤੇ, ਉਹ ਵੀ ਤੁਹਾਨੂੰ ਦਿਖਾ ਰਹੇ ਹਨ। ਜਿਸ ਤਰ੍ਹਾਂ ਦੇ ਵੀ ਖਿਡੌਣੇ ਦੀਆਂ ਦੁਕਾਨਾਂ ਨੇਗੀਆਂ, ਬਹੁਤ ਸੋਹਣੀਆਂ ਸਜਾਈਆਂ ਵੀਆਂ ਦੁਕਾਨਾਂ, ਵੱਡੇ ਤੋਂ ਵੱਡੇ ਖਿਡੌਣੇ, ਛੋਟੇ ਤੋਂ ਛੋਟੇ ਖਿਡੌਣੇ, ਹਰ ਇੱਕ ਪ੍ਰਕਾਰ ਦਾ ਮੇਲੇ ਦੇ ਵਿੱਚ ਖਿਡੌਣਾ ਹੁੰਦਾ ਗਾ। ਖਿਡੌਣਿਆਂ ਦੀਆਂ ਦੁਕਾਨਾਂ ਦੇ ਨਾਲ ਹੀ ਮੇਲੇ ਜੱਚਦੇ ਨੇ। ਜਬ ਦੁਕਾਨਦਾਰੀ ਲੱਗਦੀ ਹੈ ਤਬ ਹੀ ਮੇਲੇ ਦੀ ਰੌਣਕ ਵੱਧਦੀ ਆ, ਸੰਗਤ ਆਉਂਦੀ ਆ, ਖਰੀਦਦਾਰੀ ਕਰਦੀ ਆ, ਬੱਚੇ ਬੱਚੀਆਂ, ਜੋ ਛੋਟੇ ਬੱਚੇ ਬੱਚੇ ਹੁੰਦੇ ਨੇ, ਉਹਨਾਂ ਵਾਸਤੇ ਖਰੀਦਦਾਰੀ ਕਰਦੇ ਹਾਂ ਆਪਾਂ ਹੈ ਨਾ ਖਿਡੌਣਿਆਂ ਦੀ। ਅਤੇ ਦੇਖ ਸਕਦੇ ਹੋ ਤੁਸੀਂ ਖਿਡੌਣੇ ਦੀਆਂ ਦੁਕਾਨਾਂ ਜੀ। ਬਹੁਤ ਹੀ ਸਜਾਈਆਂ ਹੋਈਆਂ ਦੁਕਾਨਾਂ। ਹੁਣ ਆਪਾਂ ਬਾਹਰਲੀ ਸਾਈਡ ਆ ਚੁੱਕੇ, ਇਹ ਹੈ ਨਿਕਾਸੀ ਗੇਟ। ਇੱਥੋਂ ਜੇ ਆਪਾਂ ਨਜ਼ਰ ਮਾਰੀਏ ਦੂਸਰੀ ਸਾਈਡ, ਜਿਹੜੀ ਆਹ ਸਾਈਡ ਹੈ, ਇਹ ਸਾਈਡ ਹਰੀਦਾਸ ਬਾਬਾ ਜੀ ਦੀ ਸਮਾਧ ਹੈ, ਜਿੱਥੇ ਸ਼ਰਾਬ ਬਹੁਤ ਚੜ੍ਹਦੀ ਆ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ, ਉਹ ਵੀਡੀਓ ਵੀ ਲਾਜ਼ਮੀ ਦੇਖਿਓ ਜੀ ਸਾਰੀ। ਇਸ ਤੋਂ ਬਾਅਦ ਦੇ ਵਿੱਚ ਆਪਾਂ ਉਹ ਵੀਡੀਓ ਵੀ ਜ਼ਰੂਰ ਪਾਵਾਂਗੇ। ਹੁਣ ਤੁਹਾਨੂੰ ਇੱਧਰਲੀ ਸਾਈਡ ਦਾ ਜੰਗਲ ਦਿਖਾ ਦਈਏ ਨੇ, ਹੈ ਨਾ। ਇਹ ਜਿਹੜਾ ਹੈਗਾ ਨਾ ਜੋਗੀ ਪੀਰ ਬਾਬਾ ਜੀ ਦੇ ਆਲੇ ਦੁਆਲੇ ਦੀ ਜਗ੍ਹਾ ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ ਹੈਗੀ, ਇਹ ਬਹੁਤ ਭਾਰੀ ਘਣਾ ਜੰਗਲ ਹੈ ਇੱਧਰ। ਅਤੇ ਢੋਲ ਢਮੱਕੇ ਦੀ ਆਵਾਜ਼ ਤੁਸੀਂ ਦੇਖ ਹੀ ਰਹੇ ਹੋਵੋਗੇ ਨਾ। ਅਤੇ ਇੱਧਰ ਵੀਰ ਢੋਲ ਵਜਾ ਰਹੇ ਨੇ ਅਤੇ ਜਿੰਨੇ ਵੀ ਜੋ ਵੀ ਇੱਥੇ ਆਉਂਦੇ ਨੇ ਮੇਲਿਆਂ ਦੇ ਵਿੱਚ ਜ਼ਿਆਦਾ ਕਰਕੇ ਤੁਸੀਂ ਦੇਖਿਆ ਹੋਣਾ ਇਸ ਤਰ੍ਹਾਂ ਢੋਲ ਤਾਂ ਲਾਜ਼ਮੀ ਹੈ ਵੱਜਣੇ, ਅਤੇ ਸਾਰੇ ਮੇਲਿਆਂ ਦੇ ਵਿੱਚ ਢੋਲ ਢਮੱਕਿਆਂ ਦੀਆਂ ਆਵਾਜ਼ਾਂ ਤਾਂ ਜ਼ਰੂਰ ਸੁਣਦੀਆਂ ਨੇ। ਜਿਵੇਂ ਤੁਸੀਂ ਕਾਲੇ ਖਾਂ ਦੇ ਮੇਲੇ 'ਤੇ ਵੀ ਢੋਲ ਢਾਲ ਵੱਜਦੇ ਦੇਖਦੇ ਹੋਵੋਗੇ, ਹੈ ਨਾ, ਅਤੇ ਉਸੇ ਤਰ੍ਹਾਂ ਜੋਗੀ ਪੀਰ ਬਾਬਾ ਜੀ ਦੇ ਮੇਲੇ 'ਤੇ ਵੀ ਢੋਲ ਵੱਜ ਰਹੇ ਨੇਗੇ ਅਤੇ ਪੂਰੇ ਜ਼ੋਰਾਂ ਸ਼ੋਰਾਂ 'ਤੇ ਡੱਗੇ ਲਾ ਰਹੇ ਨੇ, ਢੋਲ 'ਤੇ ਵਜਾ ਰਹੇ ਨੇ ਢੋਲ ਮੇਰੇ ਵੀਰ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਇੱਧਰਲਾ ਬਾਹਰਲਾ ਦ੍ਰਿਸ਼ ਦਿਖਾ ਦਈਏ ਨਾ, ਜੰਗਲ ਵਾਲਾ ਦ੍ਰਿਸ਼ ਹੈ ਇਹ। ਮੇਲੇ 'ਤੇ ਆ ਕੇ ਕਹਿੰਦੇ ਨੇ, ਮੰਮੀ ਮੈਂ ਤਾਂ ਗੋਲੀ ਵਾਲਾ ਬੱਤਾ ਪੀਣਾ। ਇਹ ਹੈ ਜੀ ਉਹ ਗੋਲੀ ਵਾਲਾ ਬੱਤਾ। ਐਨਕਾਂ ਦੀ ਦੁਕਾਨ ਬੜੀ ਸਜਾਈ ਹੋਈ ਹੈ ਵੀਰ ਨੇ ਅਤੇ ਘੜੀਆਂ ਕੁੜੀਆਂ ਪੂਰੀਆਂ ਜਚਾਈਆਂ ਹੋਈਆਂ ਨੇ। ਸੋਹਣੇ ਦ੍ਰਿਸ਼ ਦੇਖ ਰਹੇ ਸੀ ਤੁਸੀਂ ਜੋਗੀ ਪੀਰ ਬਾਬਾ ਜੀ ਦਾ ਮੇਲਾ। ਇਸ ਤੋਂ ਬਾਅਦ 'ਚ ਹਰੀਦਾਸ ਬਾਬਾ ਜੀ ਦੇ ਸਮਾਧ 'ਤੇ ਜਿੱਥੇ ਸ਼ਰਾਬ।